ਧਾਰਮਿਕ ਤਲ ਦਾ ਅੰਦਰੂਨੀ ਸਾਰਾ ਵਿਕਾਸ ਪਰਮਾਤਮਾ ਦੀ ਭੁੱਖ ਕਰਕੇ ਹੋਇਆ ਹੈ। ਬਾਹਰ ਦਾ ਸਾਰਾ ਵਿਕਾਸ ਪਦਾਰਥਾਂ ਦੀ ਭੁੱਖ ਕਰਕੇ ਹੋਇਆ ਹੈ। ਅੰਦਰੂਨੀ ਸਾਰਾ ਵਿਕਾਸ ਪਰਮਾਤਮਾ ਦੀ ਭੁੱਖ ਕਰਕੇ ਹੋਇਆ ਹੈ। ਹੁਣ ਦੋ ਤਿੰਨ ਨੁਕਤੇ ਗਹਿਰੇ ਨੇ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਜ਼ਰਾ। ਅਗਰ ਇਹ ਗੱਲ ਪਕੜ ਦੇ ਚ ਆ ਗਈ ਤਾਂ ਧਰਮ ਦੇ ਮੂਲ ਕੁਝ ਨੁਕਤੇ ਸਾਡੀ ਪਕੜ ਵਿੱਚ ਆ ਜਾਣਗੇ। ਜਨਮ ਤੋਂ ਭੋਜਨ ਦੀ ਭੁੱਖ ਹੈ, ਜਨਮ ਤੋਂ ਭਜਨ ਦੀ ਭੁੱਖ ਨਹੀਂ ਹੈ। ਇੱਕ ਬੱਚਾ ਵੀ ਰੋਂਦਾ ਹੈ ਦੁੱਧ ਲਈ, ਭੋਜਨ ਲਈ, ਪਰਮਾਤਮਾ ਨਹੀਂ ਰੋਂਦਾ। ਇੱਕ ਬੱਚਾ ਵੀ ਰੋਂਦਾ ਹੈ ਮਾਂ ਲਈ, ਜੇ ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਸਮਝ ਆਉਂਦੀ ਹੈ ਮਾਂ ਹੈ ਮੇਰੀ, ਪਿਓ ਹੈ, ਪਿਓ ਲਈ ਰੋਂਦਾ ਹੈ, ਮਾਂ ਲਈ ਰੋਂਦਾ ਹੈ, ਗੁਰੂ ਲਈ, ਪਰਮਾਤਮਾ ਲਈ ਨਹੀਂ ਰੋਂਦਾ, ਨਹੀਂ ਰੋਂਦਾ। ਰੋਂਦਾ ਤਾਂ ਮਨੁੱਖ ਸਾਰੀ ਜ਼ਿੰਦਗੀ ਹੈ। ਦੁੱਧ ਲਈ ਰੋਂਦਾ ਹੈ, ਫਿਰ ਮਾਂ ਲਈ ਰੋਂਦਾ ਹੈ, ਪਿਓ ਲਈ ਰੋਂਦਾ ਹੈ, ਫਿਰ ਧਨ ਲਈ ਰੋਂਦਾ ਹੈ, ਪਦਾਰਥਾਂ ਲਈ ਰੋਂਦਾ ਹੈ, ਫਿਰ ਪਤਨੀ ਲਈ ਰੋਂਦਾ ਹੈ ਜਾਂ ਪਤੀ ਲਈ ਰੋਂਦੀ ਹੈ, ਫਿਰ ਬੱਚਿਆਂ ਲਈ ਰੋਂਦਾ ਹੈ, ਪੁੱਤਰਾਂ ਲਈ ਰੋਂਦਾ ਹੈ, ਮਿੱਤਰਾਂ ਲਈ ਰੋਂਦਾ ਹੈ, ਵਤਨ ਲਈ ਰੋਂਦਾ ਹੈ। ਰੋਣਾ ਤੇ ਸਾਰੀ ਜ਼ਿੰਦਗੀ ਜਾਰੀ ਰਹਿੰਦਾ ਹੈ, ਜਾਰੀ ਰਹਿੰਦਾ ਹੈ। ਜਿਹੜਾ ਵਿਛੜਦਾ ਤੇ ਰੋਂਦਾ ਹੈ, ਪੁੱਤਰ ਵਿਛੜੇ ਰੋਂਦਾ ਹੈ, ਮਿੱਤਰ ਵਿਛੜੇ ਰੋਂਦਾ ਹੈ, ਪਤਨੀ ਵਿਛੜੇ ਰੋਂਦਾ ਹੈ, ਪਤੀ ਵਿਛੜੇ ਰੋਂਦਾ ਹੈ। ਵਿਛੋੜਾ ਤੜਪਾ ਕੇ ਰੁਲਾ ਦਿੰਦਾ ਹੈ। ਇਹਨੂੰ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਗੁਰੂ ਨਾਨਕ ਨੇ। ਵਡਹੰਸ ਰਾਗ ਦਾ ਸ਼ਬਦ ਹੈ, ਬੜਾ ਪਿਆਰਾ ਸ਼ਬਦ ਹੈ ਪਹਿਲੇ ਪਾਤਸ਼ਾਹ ਦਾ। ਜ਼ਿੰਦਗੀ ਦੀ, ਚਾਹੇ ਉਹ ਸੰਸਾਰਕ ਜ਼ਿੰਦਗੀ ਹੈ ਤੇ ਚਾਹੇ ਪਰਮਾਰਥਕ ਹੈ, ਗੁਰੂ ਨਾਨਕ ਬਹੁਤ ਗਹਿਰਾਈ ਨਾਲ ਛੂੰਹਦੇ, ਬੜੀ ਗਹਿਰਾਈ ਨਾਲ ਛੂੰਹਦੇ। ਸਾਹਿਬ ਕਹਿੰਦੇ ਨੇ, ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੋ। ਮੈਂ ਰੋਈ ਰਿਜ਼ਕ ਦੀ ਖਾਤਰ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ ਨੇ ਜੇ ਰਿਜ਼ਕ ਨਾ ਮਿਲੇ, ਉਹ ਵੀ ਤੜਪਦੇ ਨੇ ਭੁੱਖੇ ਪਿਆਸੇ। ਪਾਣੀ ਤੇ ਉਹਨਾਂ ਨੂੰ ਵੀ ਚਾਹੀਦਾ, ਖੁਰਾਕ ਤੇ ਉਹਨਾਂ ਨੂੰ ਵੀ ਚਾਹੀਦੀ ਹੈ, ਤੜਪਦੇ ਨੇ, ਪਿੱਟਦੇ ਨੇ, ਰੋਂਦੇ ਨੇ, ਕੁਰਲਾਉਂਦੇ ਨੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪਖੇਰੋ। ਮੈਂ ਰੋਈ ਪਰਿਵਾਰ ਲਈ ਸਾਰਾ ਜਗਤ ਰੋਂਦਾ ਹੈ, ਮੈਂ ਰੋਈ ਪੁੱਤਰਾਂ ਲਈ ਸਾਰੇ ਰੋਂਦੇ ਨੇ, ਪਸ਼ੂ ਤੱਕ ਵੀ ਰੋਂਦੇ। ਬੰਦਰੀ ਦਾ ਬੱਚਾ ਮਰ ਵੀ ਜਾਏ, ਮੁਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੁੰਦੀ ਹੈ, ਨਹੀਂ ਛੋੜਦੀ। ਸ਼ਾਇਦ ਆਪ ਨੂੰ ਪਤਾ ਹੋਵੇ, ਭਾਰਤ ਦੇ ਦੇਖਣ ਨੂੰ ਮਿਲ ਜਾਂਦਾ ਹੈ। ਬੱਚਾ ਤੇ ਮੁਰਦਾ ਹੈ ਪਰ ਸੀਨੇ ਨਾਲ ਲਾਈ ਫਿਰਦੀ ਹੈ, ਇੰਝ ਇੱਕ ਹੱਥ ਨਾਲ ਲਾਂਦੀ, ਕਿਉਂਕਿ ਹੁਣ ਤੇ ਗਿਰ ਜਾਏਗਾ, ਜ਼ਿੰਦਾ ਬੱਚਾ ਤੇ ਆਪ ਪਕੜ ਕੇ ਰੱਖਦਾ ਮਾਂ ਨੂੰ, ਪਰ ਉਹ ਤਾਂ ਮਰ ਚੁੱਕਿਆ, ਪਕੜ ਨਹੀਂ ਸਕਦਾ, ਆਪ ਪਕੜ ਕੇ ਤਿੰਨ ਪੈਰਾਂ ਨਾਲ, ਇੱਕ ਅਗਲੇ ਹੱਥ ਨਾਲ ਤੇ ਦੋ ਪੈਰਾਂ ਨਾਲ ਚੱਲਦੀ ਹੈ, ਇੱਕ ਹੱਥ ਨਾਲ ਉਸ ਮੁਰਦਾ ਬੱਚੇ ਨੂੰ ਸੰਭਾਲਦੀ ਹੈ। ਲੀਰਾਂ ਲੀਰਾਂ ਹੋ ਜਾਂਦਾ ਕਈ ਦਫਾ ਮੁਰਦਾ ਬੱਚਾ, ਤਾਂ ਵੀ ਨਹੀਂ ਛੋੜਦੀ। ਇਤਨੀ ਮਮਤਾ, ਇਤਨੀ ਮਮਤਾ।
ਮੈਂ ਰੋਈ ਪੁੱਤਰਾਂ ਲਈ, ਸਾਰਾ ਜਗਤ ਰੋਂਦਾ ਹੈ, ਪਸ਼ੂ ਪੰਛੀ ਤੱਕ ਰੋਂਦਾ ਹੈ। ਮੈਂ ਰੋਈ ਰਿਜ਼ਕ ਦੇ ਲਈ, ਭੋਜਨ ਦੇ ਲਈ, ਖੁਰਾਕ ਲਈ, ਸਾਰਾ ਜਗਤ ਰੋਂਦਾ ਹੈ, ਪਸ਼ੂ ਪੰਛੀ ਤੱਕ ਰੋਂਦੇ ਨੇ। ਮੈਂ ਰੋਈ ਪਦਾਰਥਾਂ ਦੇ ਲਈ, ਸਾਰਾ ਜਗਤ ਪਿਆ ਰੋਂਦਾ ਹੈ। ਮੈਂ ਰੋਵੰਦੀ, ਬੜੇ ਕੀਮਤੀ ਬੋਲ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਵਡਹੰਸ ਮਹੱਲਾ ਪਹਿਲਾ। ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੂ, ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਨਾ ਤੇਰੇ ਵਿਛੋੜੇ ਨੇ ਤੜਪਾਇਆ ਨਾ ਰੁਲਾਇਆ। ਰੋਣੇ ਮੇਰੇ ਕੋਲ ਪੁੱਤਰਾਂ ਦੇ ਨੇ, ਮਿੱਤਰਾਂ ਦੇ ਨੇ, ਧਨ ਦੇ ਨੇ, ਸੰਪਦਾ ਦੇ ਨੇ, ਪਤਨੀ ਦੇ ਰੋਣੇ ਨੇ, ਪਤੀ ਦੇ ਰੋਣੇ ਨੇ। ਹੇ ਪ੍ਰਭੂ, ਮੇਰੇ ਕੋਲ ਤੇਰਾ ਰੋਣਾ ਨਹੀਂ ਹੈ, ਨਹੀਂ ਹੈ। ਹੰਝੂ ਹੈ ਨਾ ਮੇਰੇ ਕੋਲ, ਉਹਨਾਂ ਹੰਝੂਆਂ ਦੀ ਕੀਮਤ ਹੈ। ਧਨ ਕੀਮਤ ਹੋਵੇਗਾ, ਪਤਨੀ ਕੀਮਤ ਹੋਵੇਗੀ, ਪਤੀ ਕੀਮਤ ਹੋਵੇਗਾ, ਕੋਈ ਭਰਾ ਕੀਮਤ ਹੋਵੇਗਾ, ਪੁੱਤਰ ਕੀਮਤ ਹੋਵੇਗਾ, ਮਿੱਤਰ ਕੀਮਤ ਹੋਵੇਗਾ, ਮੇਰੇ ਹੰਝੂਆਂ ਦੀ ਤੂੰ ਕੀਮਤ ਨਹੀਂ ਹੈ। ਪਰਮਾਤਮਾ ਦੇ ਵਿਛੋੜੇ 'ਚ ਤੜਪਿਆ ਹੋਇਆ ਹਿਰਦਾ ਜਦ ਰੋਂਦਾ ਹੈ, ਤੇ ਜਦ ਪਰਮਾਤਮਾ ਵੱਡਮੁੱਲਾ, ਉਸ ਦੀ ਕੋਈ ਕੀਮਤ ਨਹੀਂ। ਯਕੀਨ ਜਾਣੋ ਉਹਨਾਂ ਹੰਝੂਆਂ ਦੀ ਵੀ ਕੋਈ ਕੀਮਤ ਨਹੀਂ। ਉਹ ਇੰਨੇ ਮਹਾਨ ਨੇ, ਕਿਸੇ ਵੀ ਤੀਰਥ ਦਾ ਜਲ ਮਨੁੱਖ ਦੇ ਪਾਪਾਂ ਨੂੰ ਨਹੀਂ ਧੋਂਦਾ। ਤੜਪੇ ਹਿਰਦੇ 'ਚ ਪ੍ਰਮਾਤਮਾ ਦੇ ਵਿਛੋੜੇ 'ਚ ਨਿਕਲੇ ਹੋਏ ਦੋ ਹੰਝੂ ਜਨਮਾਂ ਜਨਮਾਂਤਰਾਂ ਦੇ ਦਾਗਾਂ ਨੂੰ ਧੋ ਦਿੰਦੇ, ਪਾਪਾਂ ਨੂੰ ਧੋ ਦਿੰਦੇ। ਭਾਈ ਸਾਹਿਬ ਭਾਈ ਨੰਦ ਲਾਲ, ਦੋ ਚਸ਼ਮ ਮਨ ਕੇ ਦਰਿਆਏ ਅਜ਼ੀਮੁਲ ਸ਼ਾਨ ਐ ਗੋਇਆ, ਜ਼ਹਿਰ ਅਸ਼ਕਮ ਬਵਦ ਸ਼ਾਦਾਬੀਏ ਸਰਬਾਗ ਬਾਗ ਹੀ ਜਾ। ਇਹ ਦੋ ਹੰਝੂ ਦੋ ਵਗਦੇ ਦਰਿਆ ਨੇ, ਇਹਨਾਂ ਦੋ ਹੰਝੂਆਂ ਦੇ ਨਾਲ ਮੈਂ ਸੈਂਕੜੇ ਹਿਰਦਿਆਂ ਦੇ ਬਾਗ ਬਗੀਚੇ ਹਰੇ ਭਰੇ ਕਰ ਸਕਦਾ, ਕਰ ਸਕਦਾ। ਉਹਨਾਂ ਦੋ ਹੰਝੂਆਂ 'ਚ ਇਤਨੀ ਤਾਕਤ, ਇਤਨੀ ਸ਼ਕਤੀ। ਭਾਈ ਸਾਹਿਬ ਹੋਰ ਵੀ ਕਹਿੰਦੇ ਨੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਤੇ ਹਨ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੀ। ਮੈਂ ਫਿਰ ਅਰਜ਼ ਕਰਾਂ, ਰੋਇਆ ਮਨੁੱਖ ਬਹੁਤ ਹੈ, ਪਰਿਵਾਰ ਲਈ ਰੋਇਆ ਹੈ, ਪਦਾਰਥਾਂ ਲਈ ਰੋਇਆ, ਰੋ ਰਿਹਾ, ਅਜੇ ਵੀ ਰੋ ਰਿਹਾ। ਸੁਕਰਾਤ ਤੇ ਇੱਥੇ ਤੱਕ ਕਹਿੰਦਾ ਹੈ, ਸੱਤ ਸਮੁੰਦਰਾਂ ਦੇ 'ਚ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ। ਸੱਤਾਂ ਸਮੁੰਦਰਾਂ 'ਚ ਵੀ ਇਤਨਾ ਪਾਣੀ ਨਹੀਂ, ਇਤਨਾ ਮਨੁੱਖ ਰੋਇਆ ਔਰ ਰੋ ਰਿਹਾ। ਇਕ ਨਾ ਨੂੰ ਰਾਮ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਭਾਈ ਸਾਹਿਬ ਭਾਈ ਨੰਦ ਲਾਲ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ Sikh ਔਰ ਬੈਰਾਗੀ ਆਤਮਾ, ਇਤਨੀ ਤੜਪੀ ਹੋਈ ਬੈਰਾਗੀ ਆਤਮਾ, ਮੱਸਿਆ ਦੀ ਰਾਤ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਨੰਦਪੁਰ ਸਾਹਿਬ ਦੀ ਗੱਲ ਹੈ, ਕਿਲੇ ਤੇ ਟਹਿਲ ਰਹੇ ਨੇ, ਟਹਿਲ ਰਹੇ ਉੱਚੀ ਫਸੀਲ ਤੇ।
ਕੰਨਾਂ ਦੇ ਵਿੱਚ ਹੌਕਿਆਂ ਦੀ ਆਵਾਜ਼ ਆਈ। ਮਹਾਰਾਜ ਹੈਰਾਨ ਹੋ ਗਏ ਹੈ, ਅੱਧੀ ਰਾਤ ਦਾ ਵਕਤ ਹੌਕੇ, ਕੌਣ ਹੋ ਸਕਦਾ ਹੈ? ਹੌਕੇ ਵਿਛੋੜੇ ਦੀ ਪੀੜਾ ਚੋਂ ਨਿਕਲਦੇ ਨੇ। ਕੁਛ ਵੀ ਵਿਛੜ ਗਿਆ ਹੋਵੇ, ਧਨ ਵਿਛੜ ਗਿਆ ਹੋਵੇ, ਵਤਨ ਵਿਛੜ ਗਿਆ ਹੋਵੇ, ਮਿੱਤਰ ਵਿਛੜ ਗਿਆ ਹੋਵੇ, ਪੁੱਤਰ ਵਿਛੜ ਗਿਆ ਹੋਵੇ, ਪਤਨੀ ਵਿਛੜ ਗਈ ਹੋਵੇ, ਪਤੀ ਵਿਛੜ ਗਿਆ ਹੋਵੇ, ਕੁਛ ਵੀ ਵਿਛੋੜਾ ਹੋਵੇ ਜਿਸ ਨਾਲ ਬਹੁਤ ਪਿਆਰ ਹੋਵੇ, ਤੜਪਾ ਕੇ ਰੁਲਾ ਦਿੰਦਾ ਹੈ ਔਰ ਹੌਕੇ ਨਿਕਲਦੇ। ਹੌਕੇ ਮਹਾਨ ਹੌਕੇ ਸਨ, ਬੜੀ ਦਿਲ ਦੀ ਗਹਿਰਾਈ ਚੋਂ ਨਿਕਲਦੇ ਸਨ ਔਰ ਹਰ ਹੌਕਾ ਆਪਣੀ ਪ੍ਰੇਰਨਾ ਦਿੰਦਾ ਹੈ। ਕੁਛ ਹੌਕੇ ਐਸੇ ਹੁੰਦੇ ਨੇ ਯਕੀਨ ਜਾਣੋ ਜਲਾ ਕੇ ਹੀ ਰੱਖ ਦਿੰਦੇ ਨੇ। ਸੰਸਾਰ ਦੀ ਜਲਨ ਚੋਂ ਨਿਕਲਦੇ ਨੇ, ਪੀੜਾ ਚੋਂ ਨਿਕਲਦੇ ਨੇ, ਦੂਜੇ ਨੂੰ ਵੀ ਬੇਚੈਨ ਤੇ ਪਰੇਸ਼ਾਨ ਕਰ ਦਿੰਦੇ। ਜਦ ਕੋਈ ਰੱਬੀ ਵਿਛੋੜੇ 'ਚ ਹੌਕਾ ਨਿਕਲਦਾ ਹੈ, ਕਿਸੇ ਨਾਲ ਟਕਰਾਏ, ਯਕੀਨ ਜਾਣੋ ਉਸ ਦੇ ਅੰਦਰ ਵੀ ਕੋਈ ਸੁੱਤੀ ਕਲਾ ਜਾਗੇਗੀ, ਉਸ ਦੇ ਅੰਦਰ ਵੀ ਕੋਈ ਰੱਬੀ ਉਮੰਗ ਤੇ ਤਰੰਗ ਪੈਦਾ ਹੋਵੇਗੀ। ਇਹ ਵੀ ਮੈਂ ਅਰਜ਼ ਕਰਾਂ, ਉਹਨਾਂ ਹੌਕਿਆਂ 'ਚ ਆਪਣਾ ਅਸਰ ਹੈ, ਅਸਰ ਹੈ। ਸਤਿਗੁਰ ਖਿੱਚੇ ਚਲੇ ਗਏ ਉਸ ਪਾਸੇ ਵੀ ਕੌਣ ਹੋ ਸਕਦਾ ਇਸ ਵਕਤ। ਅੰਧੇਰੇ 'ਚ ਆਪਣੀ ਮਸਤੀ 'ਚ ਬੈਠੇ ਸਨ ਭਾਈ ਸਾਹਿਬ। ਜਦ ਗੌਰ ਨਾਲ ਸਤਿਗੁਰ ਨੇ ਦੇਖਿਆ ਤੇ ਪਹਿਚਾਣ ਗਏ, ਹੈਂ, ਇਹ ਤੇ ਸ਼ਾਇਰ ਆਜ਼ਮ ਨੰਦ ਲਾਲ ਹੈ। ਤੇ ਨੰਦ ਲਾਲ ਨੂੰ ਵੀ ਮਹਿਸੂਸ ਹੋ ਗਿਆ ਮੇਰੇ ਕੋਲ ਕੋਈ ਖੜਾ ਹੈ, ਕੋਈ ਖੜਾ ਹੈ। ਗੌਰ ਨਾਲ ਦੇਖਿਆ, ਉਹਨਾਂ ਦੀ ਗਜ਼ਲ ਹੈ ਬੜੀ ਕੀਮਤੀ, ਕਿਸੇ ਵਕਤ ਇਹ ਸਾਰੀ ਤੁਹਾਡੇ ਸਾਹਮਣੇ ਰੱਖਾਂਗਾ। ਹੈ ਮਸਿਆ ਦੀ ਰਾਤ ਨੂੰ ਸੂਰਜ ਬੈਰੋਂ ਬਾ ਆਮਦ ਆਮਏ ਮਨ ਚੂਜ਼ੇ ਖਾਵੇ ਨਾ ਸੱਤਾ ਨਾਮੀ ਜ਼ਨਦ ਬੈਰੂਏ ਆਫਤਾਬੇ ਸੁਬਾ। ਹੈ ਮਸਿਆ ਦੀ ਰਾਤ ਨੂੰ ਆਫਤਾਬ ਸੂਰਜ, ਇਹ ਸੂਰਜ ਦਿਨ ਨੂੰ ਚੜ੍ਹੇ ਹੋਏ ਸੂਰਜ ਨੂੰ ਲੱਖਾਂ ਲਾਹਨਤਾਂ ਪਾਉਂਦਾ ਹੈ। ਨੰਦ ਲਾਲ ਕਹਿੰਦੇ ਨੇ, ਮੁੱਦਤਾਂ ਤੋਂ ਤੂੰ ਉਦੇ ਹੋ ਰਿਹਾ ਹੈ, ਸਾਰੀ ਦੁਨੀਆ ਨੂੰ ਚਾਨਣ ਦੇਣਾ ਹੈ, ਮੇਰੇ ਦਿਲ ਵਿੱਚ ਕਦੀ ਚਾਨਣਾ ਨਹੀਂ ਕੀਤਾ, ਮੇਰਾ ਦਿਲ ਅੰਧੇਰੇ 'ਚ ਹੀ ਰਿਹਾ। ਇਹ ਮੇਰੇ ਪਿਆਰੇ ਦਾ ਮੁਖੜਾ ਹੈ, ਸੂਰਜ ਤੈਨੂੰ ਲੱਖਾਂ ਤਾਨੇ ਮਾਰਦਾ ਹੈ, ਲਾਹਨਤਾਂ ਪਾਉਂਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਸਜਦਾ ਕੀਤਾ ਹੈ, ਖੜੇ ਹੋ ਗਏ। ਸਤਿਗੁਰੂ ਮੁਸਕਰਾ ਕੇ ਔਰ ਬੜੀ ਧੀਮੀ ਆਵਾਜ਼ ਵਿੱਚ ਕਹਿੰਦੇ ਨੇ, ਨੰਦ ਲਾਲ ਦੱਸੇਗਾ ਮੈਨੂੰ ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦਿੰਦਾ ਹੈ? ਹੁਣ ਮਸਿਆ ਦੀ ਰਾਤ ਹੋਵੇ, ਕਾਲੀ ਬੋਲੀ ਰਾਤ ਹੋਵੇ, ਕਾਲਾ ਨਹੀਂ ਦਿਖਾਈ ਦੇਗਾ ਤੇ ਹੋਰ ਕੀ ਦਿਖਾਈ ਦੇਵੇਗਾ? ਪਰ ਸਤਿਗੁਰੂ ਦੇ ਪੁੱਛਣ ਦੇ ਜ਼ਰੂਰ ਕੋਈ ਰਾਜ਼ ਹੈ, ਰਾਜ਼। ਨੰਦ ਲਾਲ ਦੱਸੇਗਾ?
ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦਿੰਦਾ ਹੈ? ਹੱਥ ਜੋੜ ਕੇ ਭਾਈ ਸਾਹਿਬ ਕਹਿੰਦੇ ਨੇ, ਮਹਾਰਾਜ ਮੈਂ ਇੱਕ ਕਵੀ ਹਾਂ, ਸ਼ਾਇਰ ਹਾਂ, ਤੁਹਾਡਾ ਅਦਨਾ ਸੇਵਕ ਹਾਂ, ਮੈਂ ਪ੍ਰਾਕਿਰਤਿਕ ਖੋਜੀ ਨਹੀਂ ਹਾਂ, ਭਾਵ ਸਾਇੰਟਿਸਟ ਨਹੀਂ ਹਾਂ, ਮੈਂ ਕੋਈ ਵਿਗਿਆਨਕ ਨਹੀਂ ਹਾਂ, ਮੈਨੂੰ ਕੀ ਪਤਾ ਆਸਮਾਨ ਕਿਉਂ ਕਾਲਾ ਦਿਖਾਈ ਦਿੰਦਾ। ਸਤਿਗੁਰ ਕਹਿੰਦੇ ਨੇ, ਤੂੰ ਇੱਕ ਗੱਲ ਕਬੂਲ ਕਰ ਲਈ ਕਿ ਤੂੰ ਕਵੀ ਹੈ, ਸ਼ਾਇਰ ਹੈ। ਸ਼ਾਇਰ ਦੀ ਆਪਣੀ ਕਲਪਨਾ ਹੁੰਦੀ ਹੈ, ਕਵੀ ਦੀ ਆਪਣੀ ਕਲਪਨਾ ਹੁੰਦੀ ਹੈ, ਸ਼ਾਇਰ ਦਾ ਆਪਣਾ ਤਖਯਲ ਹੁੰਦਾ ਹੈ। ਛੱਡ ਸਚਾਈ ਨੂੰ, ਤੇਰੀ ਕਲਪਨਾ ਕੀ ਕਹਿੰਦੀ ਹੈ? ਛੱਡ ਵਿਗਿਆਨ ਨੂੰ, ਭਾਵ ਸਾਇੰਸ ਨੂੰ ਛੱਡ, ਤੂੰ ਨਹੀਂ ਹੈ ਸਾਇੰਟਿਸਟ, ਇਸ ਦੀ ਕੋਈ ਚਿੰਤਾ ਹੀ ਨਹੀਂ ਹੈ ਮੈਨੂੰ। ਤੇਰੀ ਕਲਪਨਾ ਕੀ ਕਹਿੰਦੀ ਹੈ? ਕਵੀ ਤੇ ਹੈ, ਸ਼ਾਇਰ ਤੇ ਹੈ, ਤੂੰ ਕਬੂਲ ਕਰ ਲੈ। ਭਾਈ ਸਾਹਿਬ ਕਹਿੰਦੇ ਨੇ, ਦਾਤਾ ਜੇ ਮੇਰੀ ਕਲਪਨਾ ਤੋਂ ਪੁੱਛਦੇ ਹੋ ਤਾਂ ਫਿਰ ਇਹ ਹੈ, ਰੰਗਸ਼ ਕਬੂਦ ਕਰ ਦਿਲੇ ਅਜ਼ ਪੁਰ ਸੁਰਾਰ ਸਾਖਤ, ਅਜ਼ ਬਸ ਕੇ ਦੂਦ ਆਹੇ ਮਨ ਅਜ਼ ਆਸਮਾਂ ਗੁਜਸਤ। ਐ ਮੇਰੇ ਪਾਤਸ਼ਾਹ, ਪਰਮਾਤਮਾ ਦੇ ਵਿਛੋੜੇ 'ਚ ਜਿਹੜਾ ਇਹ ਮੇਰਾ ਹਿਰਦਾ ਤੜਪਿਆ ਤੁਹਾਡੀ ਸੰਗਤ ਕਰਕੇ, ਤੇ ਇਸ ਤੜਪੇ ਹੋਏ ਹਿਰਦੇ ਚੋਂ ਜਿਹੜੇ ਹੌਕੇ ਨਿਕਲੇ ਨੇ, ਇਹ ਹੌਕੇ ਜਦ ਆਸਮਾਨ ਤੇ ਪਹੁੰਚੇ ਨੇ, ਉਹਨਾਂ ਨੇ ਸਾੜ ਕੇ ਕਾਲਾ ਕਰ ਦਿੱਤਾ। ਇਹ ਮੇਰੇ ਹੌਕਿਆਂ ਦਾ ਸੜਿਆ ਹੋਇਆ। ਸਤਿਗੁਰ ਨੇ ਗਲਵਕੜੀ 'ਚ ਲੈ ਲਿਆ। ਐਨਾ ਬੈਰਾਗ, ਇਤਨਾ ਬੈਰਾਗ।